ਇਸ ਵਕਤ ਸਾਡੇ ਨਾਲ pandit rao ਧਰੇਨਵਰ ਜੁੜ ਚੁੱਕੇ ਨੇ। ਦਰਅਸਲ pandit rao ਦੀ ਸ਼ਿਕਾਇਤ ਤੇ ਗਾਇਕ yoyohoneysinghਅਤੇ t-series company ਦੇ ਮਾਲਕ ਭੂਸ਼ਣ ਕੁਮਾਰ ਨੂੰ ਐਨੀਮਲ board of India ਨੇ ਨੋਟਿਸ ਜਾਰੀ ਕਰ ਦਿੱਤਾ ਹੈ। ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹਨੀ ਸਿੰਘ ਦੇ ਨਵੇਂ ਗੀਤ ਮੈਨੀਐਕ ਦੇ ਨਾਲ ਜੁੜਿਆ ਹੋਇਆ ਹੈ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਤੇ ਸਾਨੂੰ ਸਮਝਾਓ ਕਿ ਇਹ ਪੂਰਾ ਮਾਮਲਾ ਆਖਰ ਹੈ ਕੀ ਤੇ ਕੀ ਤੁਸੀਂ ਸ਼ਿਕਾਇਤ ਦਿੱਤੀ ਸੀ ਤੇ ਕੀ ਐਨੀਮਲ board of India ਨੇ ਕੀ ਨੋਟਿਸ ਜਾਰੀ ਕੀਤਾ ਹੈ?
ਮਹਾਰਾਜ, ਇਸ ਗਾਣੇ ਦੇ ਵਿੱਚ ਹਨੀ ਸਿੰਘ ਅਤੇ ਭੂਸ਼ਣ ਕੁਮਾਰ ਉਹਨਾਂ ਨੇ ਬੇਜ਼ੁਬਾਨ ਜਾਨਵਰ ਦੀ ਗਲਤ ਵਰਤੋਂ ਕਰਕੇ ਸ਼ੂਟਿੰਗ ਕਰ ਦਿੱਤੇ ਨੇ।
ਜੀ। ਹੂੰ ਹੂੰ
ਕੋਈ ਵੀ ਜਾਨਵਰ ਦੀ ਸ਼ੂਟਿੰਗ ਕਰਨ ਤੋਂ ਪਹਿਲਾਂ Animal Welfare Board of India ਤੋਂ ਪਰਮਿਸ਼ਨ ਲੈਣ ਦੀ ਸਖਤ ਲੋੜ ਹੈ ਮਹਾਰਾਜ।
ਠੀਕ ਹੈ।
ਤੇ ਪਰਫਾਰਮੈਂਸ ਐਕਟ 2001 ਦੇ ਮੁਤਾਬਿਕ ਬਿਨਾਂ ਪਰਮਿਸ਼ਨ ਬੇਜ਼ੁਬਾਨ ਜਾਨਵਰ ਦੀ ਗਲਤ ਵਰਤੋਂ ਨਹੀਂ ਕੀਤਾ ਜਾ ਸਕਦਾ।
ਜੀ।
ਇਸ ਲਈ ਮੈਂ ਉਸ ਵੀਡੀਓ ਦੇਖ ਕੇ ਬਹੁਤ ਹੈਰਾਨ ਹੋਇਆ ਤੇ ਤੁਰੰਤ ਕੰਪਲੇਂਟ ਪਾਇਆ ਸੀ Animal Welfare Board of India ਨੂੰ।
ਹੂੰ ਹੂੰ ਠੀਕ ਹੈ।
ਉਹਨਾਂ ਨੇ ਮੇਰੇ ਕੰਪਲੇਂਟ ਦੇ ਆਧਾਰ ਤੇ ਸ਼ੋ ਕਾਜ਼ ਨੋਟਿਸ ਕੱਢਿਆ ਹੈ। ਇਹ ਪੁੱਛਿਆ ਹੈ ਕਿ ਤੁਸੀਂ ਬਿਨਾਂ ਪਰਮਿਸ਼ਨ ਕਿਉਂ ਘੋੜੇ ਨੂੰ ਦੌੜਾਇਆ ਤੇ ਸ਼ੂਟਿੰਗ ਕਰਵਾਇਆ, ਕਿਉਂ ਨੋ ਆਬਜੈਕਸ਼ਨ certificate ਹਾਸਿਲ ਕਿਉਂ ਨਹੀਂ ਕੀਤੀ?
ਹੂੰ ਹੂੰ ਹੂੰ
ਇਹ 7 ਦਿਨ ਦੇ ਵਿੱਚ ਲਿਖਿਤ ਰੂਪ ਵਿੱਚ ਦਿਓ, ਵਰਨਾ ਕਾਰਵਾਈ ਕੀਤੀ ਜਾਵੇਗੀ। ਇਹ ਨੋਟਿਸ ਕੱਢਿਆ ਗਿਆ ਮਹਾਰਾਜ।
ਹੂੰ ਸਰ, ਮੈਂ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਇਹ Song ਮੈਂ ਪਹਿਲਾਂ ਵੇਖਿਆ ਨਹੀਂ ਸੀਗਾ, ਲੇਕਿਨ ਜਦੋਂ ਸਾਡੇ ਸਾਹਮਣੇ ਖਬਰ ਆਈ ਹੈ ਤਾਂ ਮੈਂ ਇਹ Song ਪਹਿਲਾਂ ਦੇਖਿਆ ਤੁਹਾਡੇ ਗੱਲ ਕਰਨ ਤੋਂ ਪਹਿਲਾਂ। ਸੋ ਉਹਦੇ ਵਿੱਚ ਨਜ਼ਰ ਆ ਰਿਹਾ ਕਿ ਉਹ ਘੋੜੇ ਨੂੰ ਭਜਾ ਰਹੇ ਆ, ਹਾਲਾਂਕਿ ਉਹਦੇ ਆਲੇ ਦੁਆਲੇ ਗੱਡੀਆਂ ਵੀ ਹੈਗੀਆਂ ਔਰ ਦੇਖਣ ਤੋਂ ਪਤਾ ਲੱਗ ਰਿਹਾ ਹੈ ਜਿਹੜੀ ਸ਼ੂਟਿੰਗ ਹੈ ਸ਼ਾਇਦ ਇਹ UAE ਦੀ ਜਾਂ ਦੁਬਈ ਦੀ ਹੈ। ਤਾਂ ਇਹਦੇ ਵਿੱਚ ਕੀ ਜ਼ਰੂਰੀ ਹੁੰਦਾ ਕਿ ਜੇ ਸ਼ੂਟਿੰਗ ਬਾਹਰ ਹੋਈ ਹੈ ਤਾਂ ਇੰਡੀਅਨ ਜਿਹੜਾ ਅਥਾਰਟੀ ਹੈ ਉਹਨਾਂ ਤੋਂ ਵੀ ਇਜਾਜ਼ਤ ਲੈਣੀ ਜ਼ਰੂਰੀ ਹੈ?
ਭਾਵੇਂ ਜਿੱਥੇ ਮਰਜ਼ੀ ਸ਼ੂਟਿੰਗ ਹੋਏ ਮਹਾਰਾਜ, ਉਹ Animal Welfare Board of India ਤੋਂ ਪਰਮਿਸ਼ਨ ਲੈਣ ਦੀ ਲੋੜ ਇਸ ਲਈ ਹੈ ਕਿਉਂਕਿ ਇਸ ਦੀ ਪ੍ਰੋਡਿਊਸਰ ਭੂਸ਼ਣ ਕੁਮਾਰ ਨੇ, ਟੂ t-series ਦੇ ਮਾਲਿਕ ਨੇ, ਉਹ ਤਾਂ ਵਿਦੇਸ਼ ਤੋਂ ਨਹੀਂ ਹੈਗੇ ਨੇ, ਉਹ ਤਾਂ ਹਿੰਦੁਸਤਾਨ ਦੇ ਨੇ।
ਹੂੰ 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 ਜੀ।
ਇਸ ਲਈ ਪਰਫਾਰਮੈਂਸ ਐਕਟ ਉਹਨਾਂ ਤੇ ਲਾਗੂ ਹੋ ਜਾਵੇਗੀ ਤੇ ਉਹਨਾਂ ਨੂੰ ਪੁੱਛਿਆ ਜਾਊਗਾ, ਮਹਾਰਾਜ ਤੁਸੀਂ ਇੰਡੀਆ ਦੇ ਹੋਣ ਦੇ ਬਾਵਜੂਦ, ਪਰਫਾਰਮੈਂਸ ਐਕਟ ਹੋਣ ਦੇ ਬਾਵਜੂਦ ਤੁਸੀਂ ਐਨੀਮਲ ਨੂੰ ਕਿਉਂ ਗਲਤ ਵਰਤੋਂ ਕੀਤੀ, ਕਿਉਂ ਨਹੀਂ ਐਨਓਸੀ ਨਹੀਂ ਲਿੱਤਾ ਗਿਆ?
ਹੂੰ ਹੂੰ ਹੂੰ
ਇਹ ਗੈਰ ਕਾਨੂੰਨੀ।
ਅੱਛਾ, ਜੀ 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 ਲੇਕਿਨ ਜਿਹੜਾ ਤੁਸੀਂ ਇਹ ਸ਼ਬਦ ਯੂਜ਼ ਕਰ ਰਹੇ ਹੋ ਜੀ ਕਿ ਗਲਤ ਇਸਤੇਮਾਲ ਕੀਤਾ ਗਿਆ, ਘੋੜੇ ਨੂੰ ਅਸੀਂ ਆਮ ਵੇਖਦੇ ਹਾਂ, ਘੋੜੇ ਤਾਂ ਦੌੜਾਉਣ ਦੇ ਲਈ ਯੂਜ਼ ਕੀਤੇ ਜਾਂਦੇ ਆ ਜੀ।
ਨਾ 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 ਨਾ, ਗਲਤ ਹੈ ਮਹਾਰਾਜ।
ਹੂੰ
ਉਹਨਾਂ ਨੇ ਦੌੜਾਇਆ, ਕਿੱਥੇ ਦੌੜਾਇਆ? ਤੁਸੀਂ ਧਿਆਨ ਨਾਲ ਦੇਖੋ, ਸੀ ਬੀਚ ਤੇ ਦੌੜਾਇਆ ਮਹਾਰਾਜ।
ਹੂੰ ਹੂੰ
ਸੀ ਬੀਚ ਤੇ ਸੈਂਡ ਹੁੰਦੇ, ਸੈਂਡ ਤੇ ਜੇ ਘੋੜੇ ਨੂੰ ਦੌੜਾਓਗੇ ਉਹਨਾਂ ਦਾ ਟਵਿਸਟ ਨਹੀਂ ਹੋਗੀ ਪਾँव, ਦਰਦ ਨਹੀਂ ਹੋਗੀ ਉਹਨਾਂ ਦੀ, ਟੁੱਟੇਗਾ ਨਹੀਂ ਦਰਦ।
ਹਾਂ ਹੂੰ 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 ਹੂੰ
ਦੌੜਾਓਗੇ ਤਾਂ ਸੈਂਡ ਤੇ ਟਵਿਸਟ ਹੋ ਸਕਦਾ ਹੈ ਨਾ, ਘੋੜੇ ਦੀ ਪਾँव ਟਵਿਸਟ ਹੋ ਸਕਦਾ ਹੈ, ਕੋਈ ਹਾਦਸਾ ਹੋ ਸਕਦੀ ਹੈ। ਇਸ ਲਈ ਇਸ ਲਈ ਐਨੀਮਲ ਨੂੰ ਤੁਸੀਂ ਨਹੀਂ ਦੌੜਾ ਸਕਦੇ ਬਿਨਾਂ ਪਰਮਿਸ਼ਨ ਮਹਾਰਾਜ।
ਲੇਕਿਨ ਸਰ, ਜੇ ਅਗਰ ਪਰਮਿਸ਼ਨ ਮਿਲ ਜਾਂਦੀ, ਇਹ ਕੀ ਇੱਕ ਫਾਰਮੈਲਿਟੀ ਸੀ ਕਿ ਸਿਰਫ ਪਰਮਿਸ਼ਨ ਲੈ ਕੇ ਫਿਰ ਦੌੜਾ ਸਕਦੇ ਹਾਂ, ਫਿਰ ਰੇਤ ਤੇ ਦੌੜਨਾ ਕੀ ਠੀਕ ਹੋ ਜਾਂਦਾ?
ਨਹੀਂ, ਉਹ ਲਿਖਿਤ ਰੂਪ ਵਿੱਚ ਉਹ ਪੁੱਛਣਗੇ ਕਿ ਤੁਸੀਂ ਕਿੱਥੇ ਕਰੋਗੇ। ਜੇ ਤੁਸੀਂ ਕਰੋਗੇ ਸੈਂਡ ਤੇ ਤਾਂ ਪਰਮਿਸ਼ਨ ਹੀ ਨਹੀਂ ਮਿਲਣਾ ਸੀ, ਪਹਿਲੀ ਗੱਲ।
ਓਕੇ, ਮਤਲਬ ਕਿ ਇੰਡੀਆ ਦੇ ਵਿੱਚ ਜਿੱਦਾਂ ਫਿਲਮਾਂ ਬਣਦੀਆਂ ਸੀ, ਬਾਲੀਵੁੱਡ ਦੇਖਦੇ ਹਾਂ ਹੋਰ, ਇਹ ਇਸ ਤਰ੍ਹਾਂ ਇਹ ਨਹੀਂ ਇਹਦੀ ਇਜਾਜ਼ਤ ਦਿੱਤੀ ਜਾ ਸਕਦੀ ਕਿ ਬੀਚ ਦੇ ਉੱਤੇ ਤੁਸੀਂ ਜਾਂ ਇਸ ਤਰੀਕੇ ਦੀ ਕੋਈ ਵੀ ਸਤ੍ਹਾ ਹੋਵੇ, ਜਿੱਦਾਂ ਤੁਸੀਂ ਕਿਹਾ ਵੀ ਰੇਤਲੀ ਸਤ੍ਹਾ, ਉੱਥੇ ਘੋੜੇ ਨਹੀਂ ਅਸੀਂ ਦੌੜਾ ਸਕਦੇ?
ਦੂਜੀ ਗੱਲ, ਨਹੀਂ ਮਹਾਰਾਜ, ਕਿਉਂਕਿ ਉਸਦੀ ਸੇਫਟੀ ਦੇਖਿਆ ਜਾਂਦਾ ਹੈ ਕਿ ਕਿੱਥੇ ਐਨੀਮਲ ਨੂੰ ਹਰਟ ਤਾਂ ਨਹੀਂ ਹੋ ਰਿਹਾ ਕਿੱਥੇ।
ਹੂੰ ਹੂੰ ਹੂੰ
ਇਸ ਲਈ ਉਹ Animal Welfare Board of India ਬਣਿਆ ਹੋਇਆ ਹੈ ਉਹਨਾਂ ਨੂੰ ਰੱਖਿਆ ਕਰਨ ਲਈ। ਉਹਨਾਂ ਨੂੰ ਉਹ ਚੈੱਕ ਕਰਦੇ ਹੈ ਕਿੱਥੇ ਦੌੜਾਉਣਗੇ, ਕਿੰਨੇ ਦੇਰ ਤੱਕ ਦੌੜਾਉਣਗੇ, ਸਵੇਰੇ ਦੌੜਾਉਣਗੇ, ਰਾਤ ਨੂੰ ਦੌੜਾਉਣਗੇ, ਕੌਣ ਕੌਣ ਬੈਠਣਗੇ, ਇੱਕ ਬੰਦਾ ਬੈਠੇਗਾ ਜਾਂ ਦੋ ਬੰਦਾ ਬੈਠੇਗਾ, ਸਾਰੇ ਚੈੱਕ ਕਰਦੇ ਉਹ।
ਜੀ ਜੀ। ਹੂੰ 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 ਠੀਕ ਹੈ।
ਉਸ ਤੋਂ ਬਾਅਦ ਉਹਨਾਂ ਨੂੰ ਐਨਓਸੀ ਮਿਲਦੀ ਹੈ ਮਹਾਰਾਜ।
ਜੀ ਜੀ ਜੀ।
ਇਹਨਾਂ ਨੇ ਨੋਟ ਐਨਓਸੀ ਵੀ ਨਹੀਂ ਲਿੱਤੇ ਨੇ। ਇਹ ਗੈਰ ਕਾਨੂੰਨੀ ਹੋਰ ਇੱਕ ਮੁੱਦਾ ਹੈ ਮਹਾਰਾਜ, ਤੁਸੀਂ ਧਿਆਨ ਨਾਲ ਸੁਣੋ।
ਜੀ।
ਇਹਨਾਂ ਨੇ ਕੀ ਕੀਤਾ, ਗਾਣੇ ਨੇ ਤਾਂ ਸ਼ੂਟਿੰਗ ਕਰਤਾ, ਉਸ ਤੋਂ ਬਾਅਦ CBFC, Central Board of Film Certification ਤੋਂ ਕਲੀਅਰੈਂਸ ਸਰਟੀਫਿਕੇਟ ਲੈਣ ਲਈ ਇਹਨਾਂ ਨੇ ਕੀ ਕੀਤਾ, T-series ਦੇ ਮਾਲਿਕ ਭੂਸ਼ਣ ਕੁਮਾਰ ਨੇ ਇੱਕ fake video, ਜਿੱਥੇ ਉਹ ਘੋੜੇ ਨਹੀਂ ਦਿਸਦਾ ਹੈ, ਉਹ ਵੀਡੀਓ ਨੂੰ ਜਮ੍ਹਾਂ ਕਰਕੇ CBFC ਦੇ ਵਿੱਚ ਕਲੀਅਰੈਂਸ ਸਰਟੀਫਿਕੇਟ ਹਾਸਿਲ ਕਰ ਦਿੱਤਾ। ਹੁਣ ਮੇਰਾ ਕੰਪਲੇਂਟ ਦਾ ਉਹਨਾਂ ਨੂੰ ਪਤਾ ਚੱਲ ਗਿਆ ਕਿ ਉਹ ਘੋੜੇ ਦੀ ਵੀਡੀਓ ਨਹੀਂ ਸੀਗਾ, ਇਹ fake video ਸੀ। ਹੁਣ YouTube ਤੇ ਜੇ ਚੱਲ ਗਿਆ ਗਾਣਾ, ਉਹ ਘੋੜੇ ਦੀ ਦ੍ਰਿਸ਼ ਦਿਖ ਰਿਹਾ, ਇਹ ਤਾਂ ਧੋਖਾਧੜੀ ਕੇਸ ਨਹੀਂ ਬਣਦੀ?
ਹੂੰ ਜੀ।
ਇਸ ਲਈ ਮੈਂਨੇ ਕੰਪਲੇਂਟ ਪਾਇਆ ਕਿ ਉਹਨਾਂ ਦੇ ਖਿਲਾਫ ਧੋਖੇਧੜੀ ਦੀ ਕੇਸ ਦਰਜ ਕੀਤਾ ਜਾਵੇ।
ਸਰ, ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਜਿਹੜੀ ਉਹਨਾਂ ਨੇ ਵੀਡੀਓ censor board ਨੂੰ ਦਿੱਤੀ ਹੈ ਕਿ ਉਹਦੇ ਵਿੱਚ ਉਹ ਸੀਨ ਨਹੀਂ ਸੀ ਘੋੜੇ ਵਾਲਾ?
ਹਾਂ, ਬਹੁਤ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਇਸ ਤੇ ਮੈਂ ਕੰਮ ਕਰ ਰਿਹਾ ਮਹਾਰਾਜ।
ਨਹੀਂ ਹਾਂ। ਜੀ।
ਮੈਂਨੇ Central Board of Film Certification ਨੂੰ ਪੁੱਛਿਆ, ਮੈਂਨੇ Animal Welfare Board of India ਨੂੰ ਪੁੱਛਿਆ, ਉਹਨਾਂ ਨੇ ਮੈਨੂੰ ਕਿਹਾ ਕਿ ਇਹਨਾਂ ਨੇ ਸਾਡੇ ਨਾਲ ਧੋਖਾ ਕੀਤੇ ਨੇ, ਇਹਨਾਂ ਨੇ fake video submit ਕਰਕੇ censor board of India ਤੋਂ ਸਰਟੀਫਿਕੇਟ ਹਾਸਲ ਕੀਤੇ ਨੇ।
ਹੂੰ।
ਇਹਨਾਂ ਦੇ ਕਾਰਵਾਈ ਲਈ ਅਸੀਂ Animal Welfare Board of India ਨੂੰ ਖਤ ਲਿਖਿਆ, ਉਹ ਕਾਰਵਾਈ ਕਰਨਗੇ।
ਸਰ, ਇੱਕ ਹੋਰ ਚੀਜ਼ ਹੈ ਜਿਹੜੀ ਤੁਸੀਂ ਬੋਰਡ ਵੀ ਚੁੱਕਿਆ ਹੋਇਆ ਤਸਵੀਰ ਦੇ ਵਿੱਚ, ਉੱਥੇ ਨਜ਼ਰ ਆ ਰਿਹਾ ਕਿ ਅੰਗਰੇਜ਼ੀ ਦੇ ਵਿੱਚ ਜਿਵੇਂ ਲਿਖਿਆ ਹੋਇਆ "Remove Maniac song from YouTube", ਤੇ ਉਹਦੇ ਅੱਗੋਂ ਲਿਖਿਆ ਹੋਇਆ ਕਿ "Also remove all the alcohol and drug glorifying songs from YouTube", ਹਨਾ, ਜਿੰਨੇ ਵੀ ਤੁਸੀਂ ਵੀ ਡਰੱਗਸ ਨੂੰ ਗਲੋਰੀਫਾਈ ਕਰਦੇ ਨੇ ਜਾਂ ਐਲਕੋਹਲ ਨੂੰ। ਇਹ ਤੁਸੀਂ ਆਵਾਜ਼ ਪਹਿਲਾਂ ਵੀ ਚੁੱਕਦੇ ਰਹੇ ਆ, ਚਾਹੇ ਹੁਣ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਟਾਈਮ ਹੋਵੇ, ਉਸ ਟਾਈਮ ਵੀ ਤੁਸੀਂ ਇਹ ਆਵਾਜ਼ ਆਪਣੀ ਚੁੱਕਦੇ ਰਹੇ ਆ। ਲੇਕਿਨ ਇਹਨਾਂ ਸਾਰੇ ਗਾਇਕਾਂ ਦਾ ਇੱਕ ਕਹਿਣਾ ਹੁੰਦਾ ਕਿ ਤੁਸੀਂ ਸਾਨੂੰ ਤਾਂ ਕਹਿ ਰਹੇ ਹੋ, ਲੇਕਿਨ ਜਿਹੜਾ ਸਾਡਾ ਸਮਾਜ ਹੈ ਜਾਂ ਫਿਰ ਜਿਹੜੀ ਗੌਰਮੈਂਟ ਹੈ ਜਿਹੜੀ ਅਲਾਓ ਕਰਦੀ ਹੈ, ਹੁਣ ਠੇਕੇ ਨੇ ਜਿਹੜੇ ਉਹ ਤਕਰੀਬਨ ਹਰ ਸੜਕ ਦੇ ਉੱਤੇ ਤੁਹਾਨੂੰ ਠੇਕਾ ਮਿਲ ਜਾਏਗਾ ਔਰ ਹਰ ਸਾਲ ਠੇਕਿਆਂ ਦੀ, ਸ਼ਰਾਬ ਦੇ ਠੇਕਿਆਂ ਦੀ ਗਿਣਤੀ ਵੱਧਦੀ ਹੈ। ਉਲਟਾ ਸਰਕਾਰ ਵਧਾ ਕੇ ਉਲਟਾ ਕਰਦੀ ਹੈ ਕਿ ਐਕਸਾਈਜ਼ ਦੀ ਬਹੁਤ ਵੱਡਾ ਬਜਟ ਸਰਕਾਰ ਨੂੰ ਇਹ ਤੋਂ ਮਾਲੀਆ ਪ੍ਰਾਪਤ ਹੁੰਦਾ। ਤੇ ਤੁਸੀਂ ਕਦੇ ਸਰਕਾਰਾਂ ਨੂੰ ਨਹੀਂ ਕਹਿੰਦੇ ਕਿ ਇਸ ਚੀਜ਼ ਦੇ ਉੱਤੇ ਐਕਸ਼ਨ ਹੋਵੇ, ਇਹਦਾ ਨਹੀਂ ਤੁਹਾਡੇ ਵੱਲੋਂ ਕਦੇ ਅਸੀਂ ਸੁਣਿਆ।
ਨਹੀਂ, ਸਰਕਾਰ ਆਪਣੇ ਲੈਵਲ ਤੇ ਉਹ ਕੰਮ ਕਰ ਰਿਹਾ ਹੈ ਜੀ।
ਹੂੰ
ਬਿਹਾਰ ਸਰਕਾਰ ਨੇ ਪੂਰਾ ਬੈਨ ਕਰਤਾ ਦਾਰੂ ਨੂੰ, ਤੁਹਾਨੂੰ ਗੁਜਰਾਤ ਸਰਕਾਰ ਸਾਰੇ ਬੈਨ ਕਰਤਾ।
ਹੂੰ
ਇਹ ਤਾਂ ਸਰਕਾਰ ਦੀ ਵੀ ਤਾਰੀਫ ਕੀਤਾ ਜਾ ਸਕਦਾ ਹੈ।
ਜੀ। ਹੂੰ ਹੂੰ
ਸਰਕਾਰ ਨੇ ਇੱਥੇ ਤੱਕ ਕੇਰਲਾ ਦੇ ਵਿੱਚ ਤੁਸੀਂ ਰਾਤ ਵਿੱਚ ਦਾਰੂ ਨਹੀਂ ਖਰੀਦ ਸਕਦੇ, 8 ਵਜੇ ਤੋਂ ਬਾਅਦ ਦਾਰੂ ਠੇਕੇ ਬੰਦ ਨੇ। ਹਰ ਥਾਂ ਤੇ ਕਾਨੂੰਨ ਆਪਣੀ ਕੰਮ ਕਰ ਰਿਹਾ ਹੈ, ਪਰ ਇਹ ਲੋਕ ਗੈਰ ਕਾਨੂੰਨੀ ਕੰਮ ਕਿਉਂ ਕਰਦੇ ਹੈ?
ਹੂੰ ਹੂੰ
ਇਹ ਸਵਾਲ ਦੀ ਜਵਾਬ ਦਿਓ ਮੈਨੂੰ। ਜਿੱਥੇ ਪਾਬੰਦੀ ਹਥਿਆਰ ਦੇ ਉੱਤੇ ਫਾਇਰ ਕਰਦਾ, ਦੱਸੋ ਮੈਨੂੰ, ਇਹ ਗੈਰ ਕਾਨੂੰਨੀ ਨਹੀਂ ਹੈ?
ਹੂੰ
ਚਾਰ ਬੋਤਲ ਵੋਡਕਾ ਰੋਜ਼ ਮੇਰਾ ਕੰਮ का गाना, ये गैर कानूनी नहीं है?
ਹੂੰ ਹੂੰ ਹੂੰ।
ਇਹ ਡਰੱਗਸ ਤੋਂ ਐਡਿਕਟ ਹੋ ਕੇ ਡਰੱਗਸ ਦੇ ਦੁਨੀਆ ਤੋਂ ਬਾਹਰ ਆਉਣ ਵਾਲੇ ਇਹ ਹਨੀ ਸਿੰਘ ਨੂੰ ਅਕਲ ਨਹੀਂ ਹੈਗਾ ਕਿ ਯਾਰ ਮੈਂ ਤਾਂ
ਲੇਕਿਨ ਸਰ, ਮੈਂ ਮਾਫ ਕਰਿਓ ਤੁਹਾਨੂੰ ਰੋਕਿਆ, ਲੇਕਿਨ ਉਹਨਾਂ ਦਾ ਸਵਾਲ ਇਹ ਹੁੰਦਾ ਹੈ, ਜਿੱਦਾਂ ਤੁਸੀਂ ਗਾਣੇ ਦਾ ਨਾਂ ਲਿਆ, ਚਾਰ ਬੋਤਲ ਵੋਡਕਾ ਕਾਮ ਮੇਰਾ ਰੋਜ਼ ਕਾ, ਉਹ ਕਹਿੰਦੇ ਜੇ ਸਰਕਾਰ ਸਾਨੂੰ ਅਲਾਓ ਕਰ ਰਹੀ ਹੈ, ਅਸੀਂ ਖਰੀਦ ਰਹੇ ਹਾਂ, ਲੀਗਲੀ ਖਰੀਦ ਰਹੇ ਹਾਂ, ਚਾਰ ਬੋਤਲ ਵੋਡਕਾ ਤੁਸੀਂ ਖਰੀਦ ਸਕਦੇ ਹੋ, ਤੇ ਉਹਨੂੰ ਕਹਿੰਦੇ ਜੇ ਅਸੀਂ ਗਾਣੇ 'ਚ ਗਾਤਾ ਤੇ ਕਿੱਦਾਂ ਇਲੀਗਲ ਹੋ ਗਿਆ, ਜਦੋਂ ਸਰਕਾਰ ਕਹਿ ਰਹੀ ਹੈ ਇਹ ਜੇ ਲੀਗਲ ਹੈ ਇਹ ਵੇਚਣਾ ਜਾਂ ਖਰੀਦਣਾ।
ਮਹਾਰਾਜ ਨੇ ਇਲੀਗਲ ਇਸ ਲਈ ਹੈ ਕਿਉਂਕਿ ਤੁਹਾਨੂੰ ਪਤਾ ਹੋਣਾ, ਮੈਂ 2016 ਦੇ ਵਿੱਚ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਨਹਿਤ ਯਾਚਕਾ ਦਰਜ ਕੀਤੀ ਸੀ, ਜਦ ਕੁਲਵਿੰਦਰ ਕੌਰ ਦੀ ਮੌਤ ਹੋਇਆ ਸੀ ਗੋਲੀ ਲੱਗ ਕੇ ਮੌੜ ਮੰਡੀ ਬਠਿੰਡਾ ਦੇ ਨੇੜੇ, ਤੁਹਾਨੂੰ ਯਾਦ ਹੋਣਾ।
ਜੀ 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 ਜੀ।
3 ਸਾਲ ਤੱਕ ਮੈਂ ਕੇਸ ਲੜੀ, ਲੜਨ ਤੋਂ ਬਾਅਦ 20 ਤੋਂ ਵੱਧ ਹੀਅਰਿੰਗ।
ਉਹ ਸ਼ਾਇਦ ਤੁਸੀਂ ਵਿਆਹ ਦਾ ਕੇਸ ਕਹਿ ਰਹੇ ਹੋ, ਜਿਹੜਾ ਵਿਆਹ ਦੇ ਵਿੱਚ ਗੋਲੀ ਚੱਲੀ ਸੀ।
ਹਾਂ ਮਹਾਰਾਜ, ਮੌੜ ਮੰਡੀ ਦੇ ਵਿੱਚ ਉਹ ਗੋਲੀ ਲੱਗੀ, ਕੁਲਵਿੰਦਰ ਕੌਰ ਦੀ ਮੌਤ ਹੋਇਆ।
ਹੂੰ ਹੂੰ।
ਉਹ 3 ਮਹੀਨੇ ਦੀ ਗਰਭਵਤੀ ਸੀ ਮਹਾਰਾਜ।
ਜੀ
ਦੱਸੋ ਮੈਨੂੰ, ਉਹ 3 ਮਹੀਨੇ ਦੇ ਬੱਚੇ ਦੀ ਕੀ ਕਸੂਰ ਸੀ?
ਜੀ ਜੀ। ਹੂੰ
ਦੱਸੋ ਮੈਨੂੰ। ਉੱਥੇ ਗੋਲੀ ਲੱਗ ਕੇ ਮਰ ਗਿਆ, ਬੱਚੇ ਵੀ ਮਰ ਗਿਆ, ਮਾਂ ਵੀ ਮਰ ਗਈ। ਉਹ ਉਸ ਦੇ ਆਧਾਰ ਤੇ ਮੈਂ ਕੋਰਟ ਗਿਆ ਸੀ।
ਹੂੰ
ਕੋਰਟ ਨੇ 2019 ਦੇ ਵਿੱਚ ਫੈਸਲਾ ਸੁਣਾਇਆ ਕਿ ਇਹ ਗਾਣਾ ਕਿੱਥੇ ਵੀ ਨਹੀਂ ਚੱਲਣਗੇ। ਗਲੋਰੀਫਿਕੇਸ਼ਨ ਕਰਨ ਵਾਲੇ ਗਾਣੇ, ਸ਼ਰਾਬ, ਹਥਿਆਰ, ਡਰੱਗਸ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਜੇ ਗਾਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤਾ ਜਾਵੇ।
ਹੂੰ ਹੂੰ। ਜੀ ਜੀ।
ਨਾਓ ਇਹ ਦੱਸੋ, ਇਹ ਹੁਕਮ ਹੋ, ਕੋਰਟ ਦੇ ਹੁਕਮ ਦੇ ਬਾਵਜੂਦ ਇਹ ਕਿਉਂ ਗਾਵਣਗੇ ਮੰਚ ਤੇ? ਇਹ ਕਿਉਂ ਗਾਵਣਗੇ ਡਰੱਗਸ ਨੂੰ ਪ੍ਰਮੋਟ ਕਰਨ ਵਾਲੇ ਗਾਣੇ?
ਹੂੰ
ਪੂਰਾ ਪੰਜਾਬ ਸਰਕਾਰ ਨਸ਼ੇ ਦੇ ਵਿਰੁੱਧ ਲੜ ਰਿਹਾ ਹੈ।
ਹੂੰ ਹੂੰ ਹੂੰ
ਇਹਨਾਂ ਨੂੰ ਅੰਦਰ ਦੀ ਆਵਾਜ਼ ਨਹੀਂ ਉੱਠਦੀ?
ਹੂੰ
ਇਹ ਗਾਇਕ ਲੋਕ ਆਪਣੇ YouTube ਤੇ ਸਾਰੇ ਗਾਣਾ ਕੱਢਣਾ ਚਾਹੀਦਾ ਖੁਦ
ਹੂੰ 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 ਹੂੰ।
ਜੀ।
ਲੇਕਿਨ ਸਰ, ਜਿੱਦਾਂ ਤੁਸੀਂ ਹੁਣ ਗੱਲ ਕੀਤੀ ਹੈ, ਪਿੱਛੇ ਜੇ ਦਿਲਜੀਤ ਹੋਰਾਂ ਦੇ ਸ਼ੋਅ ਵੀ ਕਾਫੀ ਚੱਲੇ ਆ ਤੇ ਕੁਛ ਇੱਕ ਉਹਨਾਂ ਨੇ ਗਾਣੇ ਇਦਾਂ ਦੇ ਗਾਏ ਹੋਏ ਆ, ਜਿੱਦਾਂ ਪਟਿਆਲਾ ਪੈਗ ਵਗੈਰਾ ਇਦਾਂ ਦੇ ਗਾਣੇ, ਤੇ ਉਹਨਾਂ ਦਾ ਇਹ ਕਹਿਣਾ ਹੁੰਦਾ ਸੀ, ਕਹਿੰਦੇ ਕਿ ਐਕਸ਼ਨ ਹਮੇਸ਼ਾ ਸਾਡੇ ਉੱਤੇ ਹੁੰਦਾ ਹੈ ਕਿ ਜਦੋਂ ਬਾਹਰ ਤੋਂ ਕੋਈ ਗਾਇਕ ਆਉਂਦਾ ਹੈ, ਫੋਰਨ ਤੋਂ ਆਉਂਦੇ ਨੇ ਸਿੰਗਰ, ਕਹਿੰਦੇ ਉਹਨਾਂ ਨੂੰ ਸਭ ਕੁਝ ਅਲਾਓ ਹੁੰਦਾ। ਤੇ ਦੂਜੇ ਉਹਨਾਂ ਨੇ ਐਗਜ਼ਾਮਪਲ ਦਿੱਤਾ ਸੀ, ਕਹਿੰਦੇ ਬਾਲੀਵੁੱਡ ਦੇ ਵਿੱਚ ਫਿਲਮਾਂ ਬਣਦੀਆਂ ਨੇ, ਉਹਨਾਂ ਦੇ ਵਿੱਚ ਸਾਰੇ ਹੀ ਸੀਨ ਹੁੰਦੇ ਆ, ਉਹਨਾਂ ਨੂੰ ਅਲਾਓ ਕਰ ਦਿੱਤਾ ਜਾਂਦਾ ਹੈ, ਤੇ ਕਹਿੰਦੇ ਅਸੀਂ ਜੇ ਗਾ ਲਈਏ ਤਾਂ ਸਾਡੇ ਉੱਤੇ ਐਕਸ਼ਨ ਹੁੰਦਾ ਫਿਰ।
ਮਹਾਰਾਜ, ਜ਼ਿੰਮੇਦਾਰੀ ਵਿਅਕਤੀ ਤੋਂ ਉਮੀਦ ਰੱਖਿਆ ਜਾ ਸਕਦਾ ਹੈ।
ਜੀ।
ਦਿਲਜੀਤ ਦੋਸਾਂਝ ਇੱਕ ਜ਼ਿੰਮੇਦਾਰੀ ਵਿਅਕਤੀ ਨੇ, ਸਮਝਦਾਰ ਵਿਅਕਤੀ ਨੇ, ਬਹੁਤ ਹੀ ਕਮਾਲ ਦੇ ਆਰਟਿਸਟ ਨੇ, ਉਹਨਾਂ ਤੋਂ ਅਸੀਂ ਉਮੀਦ ਨਹੀਂ ਰੱਖ ਸਕਦੇ?
ਹੂੰ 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 ਹੂੰ
ਜੇ ਉਹ ਗਲਤ ਕਰਨਗੇ, ਇਹ ਵੀ ਗਲਤ ਕਰੂਗਾ। ਜਿਸ ਤੋਂ ਅਸੀਂ ਉਮੀਦ ਰੱਖਦੇ ਹੈ, ਵਹੀ ਬੰਦਾ ਜੇ ਗਲਤ ਕਰੂਗਾ ਤਾਂ ਗਲਤ ਹੈ ਨਹੀਂ ਹੈ, ਦੱਸੋ ਮੈਨੂੰ। ਇਸ ਲਈ ਦਿਲਜੀਤ ਦੋਸਾਂਝ ਇੱਕ ਪੰਜਾਬ ਦੇ ਹੋਣਹਾਰ ਮੁੰਡਾ ਜੇਕਰ ਮੰਚ ਤੇ ਗਾਊਗਾ ਕਿ ਪਟਿਆਲਾ ਪੈਗ ਜਾਂ ਜੇਬ ਵਿੱਚੋਂ ਫੀਮ ਲੱਭਿਆ, ਇਹ ਸ਼ੋਭਾ ਦੇਗੀ?
ਹੂੰ ਹੂੰ
ਜੋ ਪੱਗ ਜੋ ਦਸਤਾਰ ਪਹਿਨ ਕੇ ਗਾ ਰਹੇ ਨੇ, ਇਹ ਸ਼ੋਭਾ ਦੇਵੇਗੀ ਦਸਤਾਰ ਨੂੰ? ਦੱਸੋ ਮੈਨੂੰ। ਇਸ ਲਈ ਮੈਂ ਕੰਪਲੇਂਟ ਪਾਇਆ ਸੀ, ਮੇਰੇ ਕੰਪਲੇਂਟ ਤੇ ਨੋਟਿਸ ਕੱਢਿਆ ਗਿਆ।
ਹੂੰ ਹੂੰ
ਇਸ ਲਈ ਉਹ ਉਹਨਾਂ ਨੇ ਲਫ਼ਜ਼ ਨੂੰ ਤੋੜ ਮਰੋੜ ਕੇ ਗਾਇਆ।
ਹੂੰ ਹੂੰ ਹੂੰ
ਕਈ ਸ਼ੋਆਂ ਤੇ ਤੁਹਾਨੂੰ ਪਤਾ ਹੋਣਾ ਜੀ।
ਜੀ, ਜਿਸ ਤਰੀਕੇ ਨਾਲ ਹੁਣ ਜੀ ਐਕਸ਼ਨ ਹੋਇਆ, ਨੋਟਿਸ ਜਾਰੀ ਕੀਤਾ, ਤੇ ਲੱਗਦਾ ਕਿ ਇਹਦੇ ਉੱਤੇ ਹੁਣ ਐਕਸ਼ਨ ਹੋਏਗਾ? ਕਿਉਂਕਿ ਤੁਸੀਂ ਮੈਨੂੰ ਯਾਦ ਹੈ, ਚੇਤਾ ਕਿ ਪਹਿਲਾਂ ਵੀ ਹਨੀ ਸਿੰਘ ਦੇ ਕੁਝ ਇੱਕ ਗਾਣੇ ਸੀ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਸੀ ਤੇ ਗਾਹੇ ਬਗਾਹੇ ਤੁਹਾਡੇ ਵਰਗੇ ਕਈ ਇਸ ਤਰੀਕੇ ਦੇ ਸੱਜਣ ਨੇ, ਉਹਨਾਂ ਨੇ ਪਹਿਲਾਂ ਵੀ ਆਵਾਜ਼ ਚੁੱਕੀ ਹੈ, ਲੇਕਿਨ ਉਹਨਾਂ ਦੇ ਉੱਤੇ ਕੋਈ ਇਸ ਤਰੀਕੇ ਦਾ ਕੋਈ ਐਕਸ਼ਨ ਪਹਿਲਾਂ ਦਿਖਾਈ ਨਹੀਂ ਦਿੱਤਾ, ਤੇ ਹੁਣ ਕੀ ਉਮੀਦ ਲੱਗਦੀ ਹੈ?
ਨਹੀਂ, ਐਕਸ਼ਨ ਤਾਂ ਬਹੁਤ ਕੁਝ ਹੋਇਆ ਹੈ।
ਹੂੰ
ਯੈਲੀ ਮੰਗਟ ਨੂੰ ਜਾ ਕੇ ਪੁੱਛੋ ਐਕਸ਼ਨ ਕੀ ਹੈ, ਤੁਹਾਨੂੰ ਉਹ ਦੱਸ ਦੇਣਗੇ। ਤੁਸੀਂ ਜਾ ਕੇ ਸਿੱਪੀ ਗਿੱਲ ਨੂੰ ਪੁੱਛੋ, ਉਹ ਤੁਹਾਨੂੰ ਦੱਸ ਦੇਣਗੇ ਕੀ ਐਕਸ਼ਨ ਹੋਇਆ।
ਹੂੰ ਹੂੰ
ਤੁਹਾਨੂੰ ਜਾ ਕੇ ਸ੍ਰੀ ਬਰਾੜ ਨੂੰ ਪੁੱਛੋ, ਪਟਿਆਲੇ ਦੀ ਜੇਲ੍ਹ ਦੀ ਰੋਟੀ ਕਿਵੇਂ ਸਵਾਦ ਲੱਗੀ ਉਹਨਾਂ ਨੂੰ, ਪਤਾ ਚੱਲ ਜਾਊਗਾ ਤੁਹਾਨੂੰ। ਤੁਹਾਨੂੰ ਪਤਾ ਕਰੋ, ਸਾਰੇ ਗਾਇਕ ਗੀਤਕਾਰ ਨੂੰ ਸਾਰੇ ਨੂੰ ਨੋਟਿਸ ਕੱਢਿਆ ਮੈਂ।
ਜੀ।
ਹੁਣ ਫਿਲਹਾਲ ਮੈਂ ਇਹਨਾਂ ਨੂੰ ਪਿਆਰ ਨਾਲ ਕਹਿ ਰਿਹਾ, ਤੁਸੀਂ YouTube ਤੋਂ ਕੱਢੋ ਗਾਣੇ, ਨਹੀਂ ਤਾਂ ਮੈਂ ਨਹੀਂ ਛੱਡਣਾ। ਡੀਜੀਪੀ ਪੰਜਾਬ ਬਹੁਤ ਸਖਤ ਨੇ, ਇਹਨਾਂ ਦਾ ਘਰ ਤੱਕ ਅਸੀਂ ਜਾਵਾਂਗੇ, ਇਹਨਾਂ ਨੂੰ ਪੁੱਛਾਂਗੇ, ਤੁਸੀਂ ਜੇਕਰ ਡਰੱਗ ਨੂੰ ਪ੍ਰਮੋਟ ਕਰਨ ਵਾਲੇ ਦੇ ਘਰ ਨੂੰ ਅਸੀਂ ਖਤਮ ਕਰ ਸਕਦੇ ਹੈ, ਪੰਜਾਬ ਪੁਲਿਸ ਡਰੱਗਸ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਦੇ ਗਾਇਕ ਦੇ ਗਾਣੇ ਦੇ ਉਹਨਾਂ ਦਾ ਘਰ ਵੀ, ਉਹਨਾਂ ਦੇ YouTube ਨੂੰ ਵੀ ਖਤਮ ਕੀਤਾ ਜਾ ਸਕਦਾ ਹੈ।
ਠੀਕ ਹੈ ਜੀ। ਸੋ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਦੇ ਲਈ।